ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਾਡੇ ਚੈਨਲ ਤੇ ਸਵਾਗਤ ਹੈ। ਤੇ ਅੱਜ ਦੀ ਅੱਜ ਦੀ ਜਿਹੜੀ ਵੀਡੀਓ ਰਹੂਗੀ ਉਹ ਆਪਣੀ ਫੇਰ ਜਿਹੜੀ ਹੈ ਰੈਡੀਮੇਡ ਸੂਟ ਜਿਹੜੇ ਹੁੰਦੇ ਆ ਹੈਂਡ ਵਰਕ ਦੇ, ਉਹ ਉਹ ਰਹਿਣਗੇ, ਕਿਉਂਕਿ ਆਪਣੇ ਕਸਟਮਰ ਦੀ ਡਿਮਾਂਡ ਸੀਗੀ ਕਿ ਥੋੜ੍ਹੇ ਜਿਹੇ ਸਸਤੇ ਸੂਟ ਹੋਣੇ ਚਾਹੀਦੇ ਆ, ਕਿਉਂਕਿ ਜਿਹੜੇ ਹੈਂਡ ਵਰਕ ਦੇ ਆਪਾਂ ਕਸਟਮਾਈਜ਼ ਕਰਦੇ ਹਾਂ ਉਹਨਾਂ ਸੂਟਾਂ ਦੇ ਰੇਟ ਜਿਹੜੇ ਆ ਉਹ ਦਸ ਹਜ਼ਾਰ ਤੋਂ ਉੱਪਰ ਦੇ ਚਲੇ ਜਾਂਦੇ ਆ। ਤੇ ਇਹ ਸਾਰੇ ਸੂਟ ਤੁਹਾਨੂੰ ਜਿਹੜੇ ਮਿਲਣਗੇ ਚਾਰ ਹਜ਼ਾਰ ਤੋਂ ਲੈ ਕੇ ਪੱਚੀ ਸੌ ਦੀ ਰੇਂਜ ਦੇ ਵਿੱਚ ਵਿੱਚ ਇਹ ਸਾਡੇ ਆਪਣੇ ਜਿਹੜਾ ਪ੍ਰਾਈਸ ਰਹੂਗਾ ਇਹਨਾਂ ਸੂਟਾਂ ਦਾ। ਤੇ ਇਹ ਸੂਟ ਵੀ ਜਿਹੜੇ ਵੀ ਨੇ partywear ਹੁੰਦੇ ਨੇ, ਕੈਜੂਅਲ ਹੁੰਦੇ, ਜਦੋਂ ਤੁਸੀਂ ਮਰਜ਼ੀ ਇਹ ਪਾ ਸਕਦੇ ਆ, ਤੇ ਥੋੜ੍ਹੇ ਜਿਹੇ ਘੱਟ ਹੈਵੀ ਹੁੰਦੇ ਆ। ਤੇ ਤੇ ਅਗਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ, ਤੇ ਆਪਣੇ ਹੋਰ ਫਰੈਂਡਸ ਦੇ ਨਾਲ ਵੀ ਸਾਡੀਆਂ ਵੀਡੀਓ ਨੂੰ ਜਰੂਰ ਸ਼ੇਅਰ ਕਰਿਆ ਕਰੋ। ਤੇ ਜਿਹੜੇ ਆਪਣੇ ਪੁਰਾਣੇ ਕਸਟਮਰ ਆ, ਤੇ ਪਲੀਜ਼ ਸਾਡੇ ਵੀਡੀਓ ਤੇ ਜਿਹੜੇ ਨੇ ਕਮੈਂਟ ਜਰੂਰ ਕਰੋ, ਜਿਨ੍ਹਾਂ ਜਿਨ੍ਹਾਂ ਨੇ ਵੀ ਆਪਣੇ ਤੋਂ ਸੂਟ ਜਿਹੜੇ ਨੇ ਰੈਡੀ ਕਰਵਾਏ ਨੇ। ਤੇ ਜਿਹੜੀਆਂ ਮੇਰੀਆਂ ਭੈਣਾਂ ਬਾਹਰ ਤੋਂ ਆਰਡਰ ਦੇਣਾ ਚਾਹੁੰਦੀਆਂ, ਤੁਸੀਂ ਇਸ ਤਰ੍ਹਾਂ ਦੇ ਵੀ ਸੂਟ ਸਾਡੇ ਤੋਂ ਬਾਈ ਕਰ ਸਕਦੇ ਆ। ਵੀਡੀਓ ਵਿੱਚ ਹੀ ਤੁਹਾਨੂੰ ਸਕਰੀਨਸ਼ਾਟ ਜਿਹੜਾ ਤੁਸੀਂ ਲੈ ਲਿਆ ਕਰੋ, ਤੇ ਚਾਰ ਪੰਜ ਸੂਟ ਤੁਸੀਂ ਸਾਡੇ ਤੋਂ ਮਤਲਬ ਸ਼ਿਪ ਡਿਲੀਵਰ ਕਰਵਾ ਸਕਦੇ ਆ। ਅਗਰ ਕਿਸੇ ਨੇ ਬਾਹਰੋਂ ਸੂਟ ਆਪਣੇ ਆਪਣੇ ਜਿਹੜੇ ਕੈਨੇਡਾ ਤੋਂ ਆਰਡਰ ਕਾਫੀ ਆਉਂਦੇ ਆ, ਤੇ ਤੁਸੀਂ ਅਗਰ ਕਿਸੇ ਨੇ ਬਾਹਰੋਂ ਬਾਹਰ ਸੂਟ ਭੇਜਣੇ ਆ ਤੇ ਤੁਸੀਂ ਸਾਡੇ ਤੋਂ ਇਹ ਜਿਹੇ ਸੂਟ ਮੰਗਵਾ ਲਓ। ਤੇ ਪਹਿਲਾ ਸੂਟ ਆਪਣਾ ਰਹੇਗਾ ਗਲਾਸ ਔਰਗੈਂਜ਼ਾ ਦਾ। ਔਰਗੈਂਜ਼ਾ ਜਿਹੜੀ ਰਹੇਗੀ ਬਿਲਕੁਲ ਸੌਫਟ ਹੈ ਤੇ ਕੋਈ ਚੁਭਣ ਵਾਲੀ ਹੈ ਨਹੀਂਗੀ। ਇਸ ਤਰ੍ਹਾਂ ਦੀਆਂ ਪੈਨਲ ਜਾਣਗੇ ਛੋਟੇ ਛੋਟੇ, ਤੇ ਬਹੁਤ ਹੀ ਗਰਲਿਸ਼ ਲੁੱਕ ਦੇ ਵਿੱਚ ਸੂਟ ਆ, ਜਿਹਨਾਂ ਨੂੰ ਇਹ ਕੁੜੀਆਂ ਦੇ ਸੂਟ ਬਹੁਤ ਜ਼ਿਆਦਾ ਸੋਹਣੇ ਲੱਗਦੇ ਨੇ। ਲਾਈਟ ਕਲਰ ਹੈ ਤੇ ਬੇਬੀ ਪਿੰਕ ਕਲਰ ਇਹਦਾ ਜਿਹੜਾ ਰਹੂਗਾ, ਬਹੁਤ ਜ਼ਿਆਦਾ ਬੇਬੀ ਨਹੀਂ ਹੈ, ਥੋੜਾ ਜਿਹਾ ਇੱਕ ਟੋਨ ਵੱਧ ਹੈ, ਤੇ ਪੂਰਾ ਰਾਣੀ ਵੀ ਨਹੀਂ ਹੈ। ਤੇ ਇਸ ਤਰ੍ਹਾਂ ਇਹਦਾ ਗਲਾ ਬਣਿਆ ਹੋਇਆ ਵਾ, ਆ ਦੇਖੋ ਪੂਰਾ ਦਬਕਾ ਲੱਗਿਆ ਹੋਇਆ ਵਾ ਇਸ ਤਰ੍ਹਾਂ ਦਾ। ਇਹ ਨਹੀਂ ਕਿ ਥੋੜਾ ਘੱਟ ਕੰਮ ਹੈ, ਬਸ ਇਹ ਹੈ ਕਿ ਇਹ ਰੈਡੀਮੇਡ ਹੁੰਦੇ ਨੇ। ਇਹਨਾਂ ਨੂੰ ਆਪਾਂ ਹੋਰ ਕਲਰ ਦੇ ਵਿੱਚ ਅਗਰ ਕਸਟਮਾਈਜ਼ ਕਰਾਂਗੇ ਤਾਂ ਰੇਟ ਆਪਣੇ ਜਿਹੜੇ ਵੱਧ ਜਾਣਗੇ। ਤੇ ਪ੍ਰਾਈਸ ਤੁਹਾਨੂੰ ਆਪਾਂ ਤੁਹਾਨੂੰ ਸਕਰੀਨ ਦੇ ਉੱਪਰ ਲਿਖਿਆ ਆ ਰਿਹਾ ਵਾ। ਤੇ ਇਸ ਤਰ੍ਹਾਂ ਇਹਦੀ ਨੀਚੇ ਜਿਹੜੀ ਲੈਸ ਲੱਗੀ ਹੋਈ ਆ, ਤੇ ਨਾਲ ਹੈਗੀ ਇਹਦੇ ਸਲਵਾਰ। ਸਲਵਾਰ ਵੀ ਪਿਓਰ ਸਿਲਕ ਦੀ ਰਹੇਗੀ। ਢਾਈ ਮੀਟਰ ਤੋਂ ਪੌਣੇ ਕਿ ਤਿੰਨ ਮੀਟਰ ਦਾ ਇਹ ਕੱਪੜਾ ਹੋਊਗਾ। ਤੁਸੀਂ ਇਹਦੇ ਨਾਲ ਕਲੀਆਂ ਵਾਲਾ ਸ਼ਰਾਰਾ ਵਗੈਰਾ ਬਣਾ ਸਕਦੇ ਆ, ਤੇ ਇਹਦੇ ਨਾਲ ਸਲਵਾਰਾਂ ਵੀ ਬਹੁਤ ਜ਼ਿਆਦਾ ਸੋਹਣੀਆਂ ਲੱਗਦੀਆਂ। ਤੇ ਨਾਲ ਜਿਹੜਾ ਦੁਪੱਟਾ ਵੇਖੋ, ਗਰਲਿਸ਼ ਲੁੱਕ ਦੇ ਵਿੱਚ ਇਹ ਦੁਪੱਟਾ ਵਾ। ਦੁਪੱਟਾ ਬਹੁਤ ਜ਼ਿਆਦਾ ਸੋਹਣਾ ਇਹ ਤਿਆਰ ਕੀਤਾ ਵਾ, ਤੇ ਇੰਨੇ ਘੱਟ ਪ੍ਰਾਈਸ ਦੇ ਵਿੱਚ ਇਹ ਤੁਹਾਨੂੰ ਦੁਪੱਟੇ ਜੇ ਤੁਸੀਂ ਲਓਗੇ ਤਾਂ ਕਾਫੀ ਮਹਿੰਗੇ ਪੈ ਜਾਂਦੇ ਆ, ਕਿਉਂਕਿ ਲੈਸ ਹੀ ਕਾਫੀ ਮਹਿੰਗੀ ਆ। ਤੇ ਆਹ ਸਾਰਾ ਗੋਟਾ ਪੱਤੀ ਦਾ ਕੰਮ ਹੈ, ਵਿੱਚ ਜਿਹੜੀ ਲਾਈਨਾਂ ਜਾਂਦੀਆਂ ਵਾ, ਤੇ ਸਾਰਾ ਦੁਪੱਟਾ ਇਸ ਤਰ੍ਹਾਂ ਦਾ ਬਹੁਤ ਜ਼ਿਆਦਾ ਸੋਹਣਾ ਲੱਗਦਾ। ਤੇ ਦੂਸਰਾ ਸੂਟ ਹੈਗਾ ਆਪਣਾ, ਇਹ ਵੀ ਹੈਂਡ ਵਰਕ ਤੇ ਰਹੇਗਾ। ਤੇ ਜੇ ਕਿਸੇ ਨੇ ਆਪਣੀ ਮਦਰ ਲਈ ਸੂਟ ਆਰਡਰ ਕਰਨਾ ਤੇ ਤੁਹਾਡੇ ਲਈ ਇਹ ਬੈਸਟ ਆਪਸ਼ਨ ਰਹੂਗੀ। ਤੇ ਪ੍ਰਾਈਸ ਵੀ ਆਪਣਾ ਉੱਪਰ ਸਕਰੀਨ ਤੇ ਤੁਸੀਂ ਦੇਖ ਹੀ ਲਿਆ ਹੋਊਗਾ ਕਿ ਬਹੁਤ ਜਿਹੜੇ ਆਪਾਂ ਸੂਟ ਕਸਟਮਾਈਜ਼ ਕਰਦੇ ਹਾਂ ਉਹਨਾਂ ਤੋਂ ਬਹੁਤ ਜ਼ਿਆਦਾ ਘੱਟ ਹੈ ਇਹ, ਤਿੰਨ ਗੁਣਾ ਇਹਦਾ ਫਰਕ ਰਹੇਗਾ ਪ੍ਰਾਈਸ ਦਾ। ਤੇ ਇਹ ਸ਼ਾਪ ਤੇ ਵੀ ਇਹ ਸੂਟਾਂ ਦੇ ਪ੍ਰਾਈਸ ਜਿਹੜੇ ਨੇ ਪੰਜ ਹਜ਼ਾਰ ਤੋਂ ਪਲੱਸ ਦੇ ਹੀ ਸੂਟ ਤੁਹਾਨੂੰ ਮਿਲਣਗੇ, ਪਰ ਆਪਣਾ ਪ੍ਰਾਈਸ ਜਿਹੜਾ ਵਾ ਬਿਲਕੁਲ ਜੈਨੂਅਨ ਆ। ਤੇ ਇਸ ਤਰ੍ਹਾਂ ਇਹਦਾ ਪੂਰਾ ਮੋਤੀ ਵਰਕ ਰਹੂਗਾ, ਆਹ ਪਰਲ ਵਰਕ ਆ ਜਿਹੜਾ ਬਹੁਤ ਜ਼ਿਆਦਾ ਸੋਹਣਾ ਲੱਗਦਾ ਉੱਪਰ ਨੂੰ ਜਾਂਦਾ ਹੋਇਆ। ਤੇ ਪਿਓਰ ਇਹ partywear ਸੂਟ ਹੈਗਾ ਵਾ। ਤੇ ਨਾਲ ਜਿਹੜਾ ਮੇਨ ਇਹਦੀ ਜਿਹੜੀ ਲੁੱਕ ਹੈਗੀ ਉਹ ਸਲਵਾਰ ਦੀ ਹੈ। ਸਲਵਾਰ ਇਹਦੇ ਨਾਲ ਬਨਾਰਸੀ ਬਣੀ ਹੋਈ ਆ। ਆ ਦੇਖੋ, ਬਨਾਰਸੀ ਸਲਵਾਰ ਹੈ, ਕੁੰਦੇ ਵਾਲੀ ਸਲਵਾਰ ਇਹਦੇ ਨਾਲ ਬਹੁਤ ਜ਼ਿਆਦਾ ਸੋਹਣੀ ਲੱਗਣੀ ਆ। ਤੇ ਜਿਹਨੇ ਜਿਹਨਾਂ ਨੂੰ ਪੇਸਟਲ ਚਾਰਟ ਪਸੰਦ ਹੈ ਤੇ ਉਹ ਕੁੜੀਆਂ ਵੀ ਇਹ ਸੂਟ ਬਾਏ ਕਰ ਸਕਦੀਆਂ। ਤੇ ਨਾਲ ਹੈਗਾ ਸ਼ਿਫੋਨ ਦਾ ਦੁਪੱਟਾ। ਦੁਪੱਟਾ ਵੀ ਆਪਣਾ ਕਾਫੀ ਹੈਵੀ ਆ, ਹੈਵੀ ਸ਼ਿਫੋਨ ਆ, ਕੋਈ ਹਲਕੀ ਨਹੀਂ ਗੀ। ਤੇ ਉਹਦੇ ਉੱਪਰ ਵੀ ਸਾਰਾ ਇਹਦਾ ਡਾਟ ਲੱਗੀ ਹੋਈ ਆ, ਇਸ ਤਰ੍ਹਾਂ ਦਾ ਰਹੇਗਾ। ਜਿਹੜਾ ਆਪਣਾ ਪ੍ਰਾਈਸ ਉੱਪਰ ਸ਼ੋ ਹੋ ਰਿਹਾ ਨਾ, ਉਹ ਵਿਦਆਊਟ ਸਟਿਚਿੰਗ ਆ। ਤੇ ਸਟਿਚਿੰਗ ਆਪਾਂ ਤੁਹਾਨੂੰ ਦੱਸ ਦਿੰਨੇ ਆ ਕਿ ਇੱਕ ਹਜ਼ਾਰ ਰੁਪਏ ਤੋਂ ਵਿਦ ਲਾਈਨਿੰਗ ਆਪਣੀ ਸਟਿਚਿੰਗ ਜਿਹੜੀ ਹੈ ਸਟਾਰਟ ਹੋ ਜਾਂਦੀ ਹੈ। ਤੇ ਪਲੱਸ ਅਗਰ ਤੁਸੀਂ ਫਿਨਿਸ਼ਿੰਗ ਪੱਟੀ ਲਵਾਉਣੀ ਆ, ਜੈਪ ਲਵਾਉਣੀ ਆ, ਉਹਦਾ ਉਹਦੇ ਅਕੋਰਡਿੰਗ ਥੋੜ੍ਹਾ ਥੋੜ੍ਹਾ ਪ੍ਰਾਈਸ ਆ ਜਿਹੜਾ ਵੱਧ ਜਾਂਦਾ ਵਾ। ਤੇ ਨਾਰਮਲ ਆਪਣੀ ਜਿਹੜੀ ਸਟਿਚਿੰਗ ਹੈਗੀ ਉਹ ਇੱਕ ਹਜ਼ਾਰ ਰੁਪਇਆ ਵਾ ਬਿਨਾਂ ਜੈਪ ਵਗੈਰਾ ਤੋਂ। ਤੇ ਲਾਈਨਿੰਗ ਵਗੈਰਾ ਵੀ ਅਗਰ ਤੁਸੀਂ ਜਿਹੜੀ ਲਾਈਨਿੰਗ ਲਵਾਓਗੇ ਉਹਦੇ ਅਕੋਰਡਿੰਗ ਤੁਹਾਡਾ ਪ੍ਰਾਈਸ ਵੱਧ ਜਾਏਗਾ। ਕਾਟਨ ਦੀ ਲਵਾਉਣੀ ਆ, ਡਸ਼ੀਨ ਲਵਾਉਣੀ ਆ, ਟਾਪਟਾ ਲਵਾਉਣੀ ਆ। ਤੇ ਅਗਲਾ ਸੂਟ ਵੀ ਇਹ ਕਾਫੀ ਜ਼ਿਆਦਾ ਟ੍ਰੈਂਡ ਦੇ ਵਿੱਚ ਰਿਹਾ ਵਾ। ਆਹ ਦੁਪੱਟਾ ਦੇਖੋ, ਸਭ ਤੋਂ ਪਹਿਲਾਂ ਬਹੁਤ ਜ਼ਿਆਦਾ ਸੋਹਣਾ ਲੱਗਦਾ ਇਹ ਦੁਪੱਟਾ, ਫਲਾਵਰ ਬਣੇ ਹੋਏ ਨੇ। ਤੇ ਇਹਦਾ ਕਲਰ ਕੁਛ ਲਹਿੰਦਾ ਨਹੀਂ ਹੈ। ਕਈ ਕਾਫੀ ਵੀਡੀਓ ਆਪਾਂ ਦੇਖਿਆ ਕਿ ਕਲਰ ਨਿਕਲਦਾ ਵਾ, ਉਹ ਜਿਹੜੇ ਖੁਦ ਪੇਂਟ ਕਰਦੇ ਉਹਨਾਂ ਦਾ ਨਿਕਲਦਾ। ਤੇ ਇਹ ਆਪ ਨੂੰ ਜਿਹੜਾ ਸੂਟ ਕਾਫੀ ਇਕੱਠੇ ਮਿਲ ਦੇ ਵਿੱਚੋਂ ਤਿਆਰ ਹੁੰਦੀ ਹੈ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ, ਇਹਨਾਂ ਦਾ ਕਲਰ ਨਹੀਂ ਨਿਕਲਦਾ। ਤੇ ਨਾਲ ਇਹਦੇ ਆਹ ਟ੍ਰੈਂਡਿੰਗ ਜਿਹੜਾ ਵਾ ਗੋਟਾ ਲੱਗਿਆ ਹੋਇਆ ਵਾ, ਬਹੁਤ ਜ਼ਿਆਦਾ ਸੋਹਣਾ ਸੂਟ ਆ ਇਹ। ਤੇ ਸਿੰਪਲ ਜਿਹਾ ਜਿਨ੍ਹਾਂ ਨੇ ਜਾਗੋ ਤੇ ਸੂਟ ਪਾਉਣਾ ਉਹਨਾਂ ਲਈ ਬੈਸਟ ਆਪਸ਼ਨ ਆ। ਅੱਗੇ ਆਪਣੇ ਇੰਡੀਅਨ ਤਿਉਹਾਰ ਆਏ ਆ ਰਹੇ ਆ ਤੇ ਉਹਨਾਂ ਦੇ ਵਿੱਚ ਵੀ ਤੁਸੀਂ ਇਹ ਪਾ ਸਕਦੇ ਆ। ਆ ਦੇਖੋ, ਕੁੜੀਆਂ ਲਈ ਇਹ ਬੈਸਟ ਆਪਸ਼ਨ ਆ ਜਿਹੜੇ ਔਰਗੈਂਜ਼ਾ ਦੇ ਸੂਟ ਹੁੰਦੇ ਨੇ। ਤੇ ਬਹੁਤ ਜ਼ਿਆਦਾ ਸਲਿਮ ਲੁੱਕ ਇਹਨਾਂ ਦੀ ਆਉਂਦੀ ਹੈ ਜਦੋਂ ਫਿਟਿੰਗ ਹੋ ਜਾਂਦੀ ਹੈ। ਤੇ ਇਸ ਤਰ੍ਹਾਂ ਇਹਦੀਆਂ ਲੈਸ ਜਾਂਦੀ ਹੈ। ਤੇ ਨਾਲ ਇਹਦੇ ਵੀ ਤੁਹਾਨੂੰ ਆਹ ਮਿਲੇਗੀ ਥੋੜੀ ਸਿਲਕ ਰਿਓਨ ਦੇ ਵਿੱਚ ਜਿਹੜੀ ਇਹ ਬਾਟਮ ਮਿਲੂਗੀ। ਤੇ ਬਾਟਮ ਫੇਰ ਉਹੀ ਹੈ ਕਿ ਜੋ ਤੁਸੀਂ ਬਣਾਉਣਾ ਇਹਦਾ ਬਣ ਜਾਏਗਾ। ਤੇ ਅਗਰ ਤੁਸੀਂ ਕਾਫੀ ਗਰਾਰੇ ਸ਼ਰਾਰੇ ਬਣਾਉਣੇ ਸ਼ਾਇਦ ਉਹ ਨਾ ਬਣੇ, ਬਟ ਸਲਵਾਰ ਕਲੀਆਂ ਵਾਲਾ ਸ਼ਰਾਰਾ ਵਗੈਰਾ ਉਹ ਬਣ ਜਾਏਗਾ। ਇਸ ਤਰ੍ਹਾਂ ਦਾ ਰਹੇਗਾ। ਤੇ ਪ੍ਰਾਈਸ ਇਹਦਾ ਵੀ ਉੱਪਰ ਆਪ ਨੂੰ ਤੁਹਾਨੂੰ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ। ਅਗਲਾ ਸੂਟ ਵੀ ਆਪਣਾ ਡਾਰਕ ਕਲਰ ਦੇ ਵਿੱਚ ਰਹੂਗਾ। ਆ ਦੇਖੋ ਕਿੰਨਾ ਸੋਹਣਾ ਇਹ ਮਸਟਰਡ ਕਲਰ ਹੈ। ਜੇ ਕਿਸੇ ਨੇ ਹਲਦੀ ਲਈ ਘੱਟ ਪ੍ਰਾਈਸ ਦੇ ਵਿੱਚ ਸੂਟ ਲੈਣਾ ਵਾ ਤੇ ਪ੍ਰਾਈਸ ਤੁਸੀਂ ਖੁਦ ਦੇਖ ਹੀ ਲਿਆ ਹੋਊਗਾ ਵੀ ਉੱਪਰ ਕਿੰਨਾ ਜ਼ਿਆਦਾ ਘੱਟ ਵਾ। ਇਹਦੇ ਵਿੱਚ ਤੁਸੀਂ ਕਸਟਮਾਈਜ਼ ਨਹੀਂ ਕਰ ਸਕਦੇ ਇੰਨੇ ਵਧੀਆ ਸੂਟ ਨੂੰ। ਤੇ ਇਸ ਤਰ੍ਹਾਂ ਨੋਟ ਵਰਕ ਹੈਗਾ ਵਾ। ਤੇ ਇਹ ਜਿਨ੍ਹਾਂ ਦੇ ਬੱਚੇ ਨੇ ਉਹ ਵੀ ਇਹ ਸੂਟ ਲੈ ਸਕਦੇ ਨੇ, ਕੋਈ ਚੁੱਭਦਾ ਨਹੀਂ ਇਹ ਸੂਟ ਵੀ। ਤੇ ਲੁੱਕ ਵੀ ਇਹਦੀ ਬਹੁਤ ਜ਼ਿਆਦਾ ਸੋਹਣੀ ਆਉਂਦੀ ਤੇ ਕਲਰ ਵੀ ਇਹਦੇ ਨਾਲ ਫੇਅਰ ਲੱਗਦਾ। ਮਸਟਰਡ ਕਲਰ ਦਾ ਇਹ ਸੂਟ ਹੈ। ਤੇ ਕੱਪੜਾ ਰਹੇਗਾ ਇਹ ਉਹੀ ਟਿਸ਼ੂ ਗਲਾਸ ਦਾ ਹੀ ਰਹੇਗਾ ਕੱਪੜਾ, ਜਿਹੜਾ ਅੱਜ ਕੱਲ੍ਹ ਟ੍ਰੈਂਡ ਦੇ ਵਿੱਚ ਸਾਰਿਆਂ ਨੂੰ ਪਤਾ ਕਿ ਡਿਫਰੈਂਟ ਡਿਫਰੈਂਟ ਕੱਪੜੇ ਜਿਹੜੇ ਉਹ ਚੱਲ ਰਹੇ ਆ। ਤੇ ਨਾਲ ਰਹੇਗਾ ਔਰਗੈਂਜ਼ਾ ਦਾ ਦੁਪੱਟਾ। ਦੁਪੱਟੇ ਦੇ ਵਿੱਚ ਵੀ ਤੁਹਾਨੂੰ ਸਾਰੇ ਦੇ ਵਿੱਚ ਮਹਿਰੂਨ ਕਲਰ ਦੀ ਜਿਹੜੀ ਆ ਬੂਟੀ ਮਿਲੂਗੀ। ਤੇ ਜੇ ਕਿਸੇ ਨੇ ਸਾਡੇ ਤੋਂ ਸਟਿਚ ਕਰਵਾਉਣਾ ਤੇ ਤੁਸੀਂ ਇਹਦੇ ਨਾਲ ਫਿਨਿਸ਼ਿੰਗ ਪੱਟੀ ਲਗਵਾ ਸਕਦੇ ਆ ਮਹਿਰੂਨ ਕਲਰ ਦੀ, ਤੇ ਸੂਟ ਬਹੁਤ ਜ਼ਿਆਦਾ ਸੋਹਣਾ ਬਣ ਜਾਣਾ।
ਤੇ ਨਾਲ ਹੈਗੀ ਹੈ ਇਹਦੇ ਸਲਵਾਰ। ਸਲਵਾਰ ਦੇ ਵਿੱਚ ਥੋੜਾ ਜਿਹਾ ਇਹਨਾਂ ਨੇ ਗ੍ਰੀਨ ਟੱਚ ਦਿੱਤਾ ਹੋਇਆ, ਜਿਹੜਾ ਇਹਦੇ ਵਿੱਚ ਹੈਗਾ ਇੱਥੇ, ਤੇ ਬਹੁਤ ਜ਼ਿਆਦਾ ਸੋਹਣਾ ਵਾ ਇਹ ਸੂਟ। ਇਹਦੇ ਨਾਲ ਕੁੰਦਿਆਂ ਵਾਲੀ ਸਲਵਾਰ ਹੀ ਬਣ ਸਕਦੀ, ਕਿਉਂਕਿ ਇਹਦੇ ਵਿੱਚ ਵਰਕ ਆ ਗਿਆ ਹੈ ਪੌਂਚਿਆਂ ਦਾ। ਤੇ ਨੰਬਰ ਆਪਣਾ ਸਕਰੀਨ ਤੇ ਚੱਲ ਰਿਹਾ ਵਾ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ। ਤੇ ਨੈਕਸਟ ਸੂਟ ਆਪਣਾ ਫੇਰ ਉਹੀ ਆ ਕਿ ਜਿਹਦਾ ਦੁਪੱਟਾ ਕਾਫੀ ਜ਼ਿਆਦਾ ਵਾਇਰਲ ਗਿਆ ਵਾ, ਤੇ ਉਹਦੇ ਵਿੱਚ ਤੇ ਅਗਰ ਤੁਸੀਂ ਇੰਸਟਾਗ੍ਰਾਮ ਵਗੈਰਾ ਦੇਖਦੇ ਰਹਿੰਦੇ ਆ ਤੇ ਇਹ ਬਲੂ, ਰਾਇਲ ਬਲੂ ਕਲਰ ਹੈ ਜਿਹੜਾ, ਉਹ ਬਹੁਤ ਘੱਟ ਮਿਲਦਾ, ਤੇ ਜਿਹੜਾ ਰੀਅਲ ਰਾਇਲ ਬਲੂ ਹੈ ਨਾ, ਉਹ ਬਹੁਤ ਘੱਟ ਮਿਲਦਾ ਤੇ ਬਾਕੀ ਮਿਲ ਜਾਂਦੇ ਆ। ਤੇ ਕਾਫੀ ਟ੍ਰੈਂਡ ਦੇ ਵਿੱਚ ਇਹ ਸੂਟ ਆ। ਤੇ ਸੂ ਦੁਪੱਟਾ ਦੇਖੋ ਇਹਦਾ, ਜਿਹੜਾ ਆਪਾਂ ਨੀਚੇ ਆ ਗ੍ਰੀਨ ਕਲਰ ਦਿਖਾਇਆ ਨਾ, ਉਹਦੇ ਉਹਦਾ ਹੀ ਸੇਮ ਹੈਗਾ ਵਾ ਇਹ ਦੂਸਰਾ ਕਲਰ। ਤੇ ਜਿਹਨੂੰ ਵੀ ਚਾਹੀਦਾ ਹੋਊਗਾ, ਪ੍ਰਾਈਸ ਆਪਣਾ ਉੱਪਰ ਸ਼ੋ ਹੋ ਰਿਹਾ ਵਾ ਤੇ ਤੁਸੀਂ ਸਕਰੀਨਸ਼ਾਟ ਲੈ ਕੇ ਮੰਗਵਾ ਸਕਦੇ ਆ। ਤੇ ਅਗਰ ਕਿਸੇ ਨੇ ਸਟਿਚ ਕਰਵਾਉਣੇ ਆ ਸੂਟ, ਅਸੀਂ ਤੁਹਾਨੂੰ ਸਟਿਚ ਕਰਕੇ ਵੀ ਦੇ ਸਕਦੇ ਆ, ਬਟ ਥੋੜਾ ਜਿਹਾ ਟਾਈਮ ਚਾਹੀਦਾ ਹੁੰਦਾ। ਤੇ ਇਸ ਤਰ੍ਹਾਂ ਇਹਦੀ ਸਲਵਾਰ ਰਹੇਗੀ। ਸਲਵਾਰ ਦਾ ਕੱਪੜਾ ਵੀ ਕਾਫੀ ਹੈਵੀ ਆ ਤੇ ਵਧੀਆ ਤੁਹਾਨੂੰ ਲਾਈਨਿੰਗ ਵਗੈਰਾ ਲਗਾ ਕੇ ਆਪਾਂ ਸਟਿਚ ਕਰਕੇ ਦੇਵਾਂਗੇ। ਜਿਹੜੀ ਤੁਹਾਨੂੰ ਪਸੰਦ ਹੋਊਗੀ ਲਾਈਨਿੰਗ, ਆਪਾਂ ਉਹੀ ਡਸ਼ੀਨ ਦੀ, ਕਾਟਨ ਦੀ, ਜਿਹੜੀ ਵੀ ਤੁਹਾਨੂੰ ਪਸੰਦ ਹੋਊਗੀ, ਆਪਾਂ ਉਹੀ ਲਾਈਨਿੰਗ ਵਗੈਰਾ ਦੇਵਾਂਗੇ। ਤੇ ਆ ਇਹ ਵੀਡੀਓ ਵਿੱਚ ਆਪਾਂ ਤੁਹਾਨੂੰ ਜਿੰਨੇ ਵੀ ਸਾਰੇ ਸੂਟ ਦਿਖਾਏ ਨੇ, ਡਾਰਕ ਕਲਰ ਦੇ ਸੂਟ ਹੈ ਤੇ ਮਤਲਬ ਫੈਸਟੀਵਲ ਵਾਲੇ ਇਹ ਸਾਰੇ ਸੂਟ ਰਹਿਣਗੇ। ਜਿਨ੍ਹਾਂ ਦੀਆਂ ਕੁੜੀਆਂ ਵਾਂ ਜਾਂ ਫਿਰ ਕਿਸੇ ਨੂੰ ਡਾਰਕ ਕਲਰ ਪਸੰਦ ਹੈ, ਤੁਸੀਂ ਸਾਡੇ ਤੋਂ ਸੂਟ ਇਹ ਬਾਈ ਕਰ ਸਕਦੇ ਆ। ਤੇ ਉਮੀਦ ਆ ਕਿ ਤੁਹਾਨੂੰ ਸਾਡੀ ਵੀਡੀਓ ਜਿਹੜੀ ਅੱਜ ਦੀ ਪਸੰਦ ਆਈ ਹੋਊਗੀ, ਤੇ ਲਾਈਕ, ਸ਼ੇਅਰ ਐਂਡ ਕਮੈਂਟ ਜ਼ਰੂਰ ਕਰਿਓ। ਤੇ ਤੁਹਾਡਾ ਇੱਥੋਂ ਤੱਕ ਵੀਡੀਓ ਦੇਖਣ ਲਈ ਧੰਨਵਾਦ। Thank you.